ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੰਕਸਤੋਤਾ ਸਿੰਘ ਰਜੀਮਾਨ ਅੱਜ ਸੰਗਰੂਤੋ ਤੁਹਾਡੇ ਨਾਲ ਨੀਤੀਗਰਨਾ ਕਰ ਰਿਹਾ ਹਾਂ ਅੱਜ ਮਹਿੰਤੀ ਸਤਿ ਤ੍ਰਿਕ ਹੋ ਗਈ ਹੈ ਤੇ ਲਕਸ਼ਣਾ ਪੇਜੀ ਜੂੰ ਨੂੰ ਕੋਰੀ ਹੈ ਜਦੋਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ ਔਰ ਇੰਦਰਾ ਗਾਂਧੀ ਦੀ ਭਾਪੀ ਬਰਤਾਨੀਆ ਤੇ ਰੂਸ ਨੇ ਮਿਲਟਰੀ ਏਡ ਦੇ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਧੱਤੀ ਗੁਮਬਗਰੀ ਹੈ ਕੱਲ 50 ਡਿਗਰੀ ਸੈਲਸੀਅਸ ਤਾਪਮਾਨ ਸੀਗਾ ਜਦੋਂ ਅਸੀਂ ਪਾਈ ਲੱਠੇ ਦੀ ਰੋਡ ショ ਕਰ ਰਹੇ ਸੀਗੇ 40 ਸਾਲ ਹੋ ਗਏ ਮੈਨੂੰ ਮੈਂ ਪੰਚ ਦੀ ਸੇਵਾ ਕੀਤੀ ਹੈ ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈਗਾ ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਕੋਲ ਸਾਡੇ ਕੈਂਡੀਡੇਟ ਹੈਗੇ ਆ ਫਰੋਜ਼ ਭੁਤੇ ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ ਕੰਮ ਕਰਨ ਵਾਲੇ ਹੈ ਕਿਰਤ ਕਰਨ ਵਾਲੇ ਹੈ ਫਰੋਜ਼ਪੁਰ ਦੇ ਜਸਦਾਰ ਹੈ ਤੇ ਸਾਰਾ ਲਾਟਾ ਬਹੁਤ اچھی ਤਰ੍ਹਾਂ ਸਾਹਮਰੇ ਹੈ ਉਹ ਸਾਡੇ ਕੈਂਡੀਡੇਟ ਫਰੋਜ਼ਪੁਰ ਤੋਂ ਆ ਉਹਨਾਂ ਤੇ ਵੀ ਕੈਂਡੀਡੇਟਸ ਦੇ ਵਿੱਚ ਜਿਹੜੇ ਲੋਕ ਸਤ ਜਨਰਲ ਸਿੰਘ ਭਿੰਡਰਾਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਸੰਤਾਂ ਦੀ ਸੋਚ ਤੋਂ ਵਿਛੜ ਗਏ ਸੀਗੇ ਉਹ ਅੱਜ ਇਕੱਠੇ ਹੋ ਗਏ ਐ ਇੱਕ ਮੰਚ ਦੇ ਉੱਤੇ ਬੇਸ਼ੱਕ ਸੰਤ ਮਹਾਰਾਜ ਦਰਤਾਉਂ ਸਿੱਦਾ ਪਰਿਵਾਰ ਹੋਵੇ ਬੇਸ਼ੱਕ ਸੰਤ ਜਰਨੈਲ ਸਿੰਘ ਪਿੰਡਵਾਲੇ ਦਾ ਪਰਿਵਾਰ ਹੋਵੇ ਸਾਡੇ ਸਿੱਖ ਮਜ਼ਬਬ ਦੇ ਵਿੱਚ ਪਰ ਜਿਹੜੇ ਪਰਿਵਾਰ ਹੁੰਦੇ ਐ ਉਹਨਾਂ ਦੀ ਮਹੰਤਾ ਨਹੀਂ ਹੁੰਦੀ ਗੁਰੂ ਨਾਨਕ ਸਾਹਿਬ ਨੇ ਆਪਣੇ ਸਹਿਜਾ ਦੇ ਨੂੰ ਦਿੱਤੀ ਨਹੀਂ ਸੀ ਦਿੱਤੀ ਗੁਰੂ ਹਰਗੋਬਿੰਦ ਸਾਹਿਬ ਵੀ ਆਪਣੇ ਸਹਿਜਾ ਦੇ ਨਾਲ ਨਾਰਾਜ਼ ਹੋ ਗਏ ਸੀ ਇਸ ਤਰ੍ਹਾਂ ਇਸ ਸਥਿਤੀ ਦੇ ਅੰਦਰ ਵਿੱਚ ਪ੍ਰੈਕਟਿਕ ਅਕੰਧਿਤਲ ਨਹੀਂ ਚੱਲ ਸਕਦਾ ਮਸਾ ਚੜੀਸਾਂ ਤੇ ਯੁੱਧ ਤੋਂ ਬਾਅਦ ਅਸੀਂ ਪਰਵਾਰ-ਵਾਰ ਤੋਂ ਬਾਅਦ ਬਾਹਰ ਇਹ ਪਾਰਟੀ ਨੂੰ ਕੱਢਿਆ ਹੈਗਾ ਅੱਜ ਬੜੀ ਮੁਸ਼ਕਲਾ ਇਨਰ ਤੇ ਇਹ ਸਾਡੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਤੀਰ ਮਾਰ ਰਹੇ ਆ ਫ੍ਰੀਜ ਕੋਰਟ ਤੋਂ ਸਾਡਾ ਦਬਲਦੇਵ ਸਿੰਘ ਡਗੜਾ ਖੜਾ ਹੋਇਆ ਹੈ ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ ਉਸ ਤੋਂ ਬਾਅਦ ਇਹ ਜਿਹੜੇ ਬਾਗੀ ਧਿਰ ਨੇ ਇਹਨਾਂ ਨੇ ਸਰਪ੍ਰੀਖ ਨੂੰ ਉੱਥੇ ਆ ਕੇ ਖੜਾ ਕਰਤਾ ਅਸੀਂ ਸਰਪ੍ਰੀਖ ਸਿੰਘ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ ਬੜੀ ਕਾਮਯਾਬੀ ਨਾਲ ਲੜਾਏ ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫੇਰ ਇਹਨਾਂ ਦਾ ਮੂੰਹ ਨਹੀਂ ਦੇਖਿਆ ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਵਾ ਪੈਣਾ ਧੀਆਂ ਮੇਰੇ ਘਰ ਵਾਲਿਆਂ ਧੀਆਂ ਡਾਲਾਂ ਕੱਢੀਆਂ ਮੈਂ ਕਿਸੇ ਨੂੰ ਦੱਸਿਆ ਨਹੀਂ ਮੈਂ ਫੁਲ ਐਕਸ਼ਨ ਇੰਡੀਆ ਮੈਂ ਖੋਸ਼ ਰਿਹਾ ਅੱਜ ਬਹੁਤ ਸਾਰੇ ਸਿੱਖ ਜਿਹੜੇ ਤੇ ਸਰਬਜੀਤ ਸਿੰਘ ਫਰੀਦਪੁਰ ਦੀ ਸਿੱਖ ਛੱਡ ਗਏ ਅਸੀਂ ਪਾਰਟੀ ਬਦਲਣ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਨਾ ਪਰਿਆ ਉਹ ਪਾਰਟੀ ਦਾਰਸਾ ਜੀ ਸਿਮਰਜੀਤ ਸਿੰਘ ਤੇ ਕੋਲੇ ਕੋਈ ਸ਼ਕਤੀ ਨਹੀਂ ਹੈ ਤਾਂ ਦੀ ਤੇ ਸਾ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬਿਆਮ ਸਿੰਘ ਸ਼ਹੀਦ ਦੀ ਵਰਸੀ ਤੇ ਨਹੀਂ ਆਏ ਜਦ ਕਿ ਅਸੀਂ ਦਿੱਲੀ ਦੇ ਵਿੱਚ ਗੜ ਹਿੰਦੂਤਵਾ ਦਾ ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ ਹਰ ਇੱਕ ਸਾਲ ਉਹਨਾਂ ਦੀ ਵਰਸੀ ਮਨ ਹੁੰਦੇ ਤੇ ਤੁਹਾਡੇ ਕੋਲੇ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਕਿ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ 8 ਜੀ ਸ਼ਹੀਦਾਂ ਦਾ ਸੀਤਗਰ ਗੁਰਦੁਆਰਾ ਅਸਾਰੀ ਸਦਾ ਬਿਰਮ ਸਿੰਘ ਦਾ ਸਤਵੰਤ ਸਿੰਘ ਦਾ ਸਾਰਾ ਏ ਸੰਗਤ ਇਹ ਤੋਂ ਜ਼ਿਆਦਾ ਸਾਧ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ ਜੇ ਮੈਨੂੰ ਚਾਰਲੀ ਸਹਾਂ ਦੀ ਸੇਵਾ ਤੋਂ ਬਾਅਦ ਮੈਨੂੰ ਜਦੇ ਦੇ ਉੱਤੇ ਬਿਠਾ ਕੇ ਪੰਚ ਤੋਂ ਬਾਹਰ ਕੱਢਣਾ ਇਹ ਤੁਹਾਡੀ ਮਰਜ਼ੀ ਹੈ ਮੈਂ ਕਹਤੇ ਜੀ ਗੱਲ ਗੱਲ ਦੀ ਸੌਰੀ ਕਰਨ ਨੂੰ ਤਿਆਰ ਹਾਂ ਪਰ ਪਾਰਟੀ ਦੇ ਡਿਸਪਲਿਨ ਤੁਸੀਂ ਦੱਸ ਦਿਓ ਜੇ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਟੈਨਰਡ ਅੰਦਰ ਨਿਜਰ ਮਲਕ ਸਖਦੂਲ ਸਿੰਘ ਕਤਲ ਕੀਤਾ ਹੈ ਕਿਸ ਨੇ ਉਹਨਾਂ ਦਾ ਨਾਮ ਲਿਆ ਜਿਹੜੇ ਪਾਕਿਸਤਾਨ ਦੇ ਵਿੱਚ ਬਰਮਜੀਤ ਸਿੰਘ ਪੰਜਵਾੜ ਰੋਡੇ ਹਿੰਦੂ ਕਪਤ ਨੇ ਕਤਲ ਕੀਤਾ ਹੈ ਉਹਨਾਂ ਦਾ ਨਾਮ ਲਿਆ ਤੇ ਤੇ ਯੂਕੇ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਕਿਸੇ ਨੇ ਤੁਹਾਡੇ ਵਿੱਚੋਂ ਉਹਨਾਂ ਦਾ ਨਾਮ ਲਿਆ ਕਿਸ ਨੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਜਿਹੜਾ ਐਕਸੀਡੈਂਟ ਦਖਾ ਕੇ ਹਿੰਦੂਪੁਤ ਨੇ ਕਤਲ ਕੀਤਾ ਉਹਦਾ ਨਾਂ ਲਿਆ ਕਿਸ ਨੇ ਵੀ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਜਿਸ ਨੇ ਹਕੂਮਤ ਨੇ ਕਤਲ ਕੀਤਾ ਕਿਸਦੇ ਨਾਂ ਲਿਆ ਜੇ ਨਹੀਂ ਲਿਆ ਤੇ ਮੈਂ ਤੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ ਜਿਹੜੇ ਅੱਜ ਤੁਸੀਂ ਇੱਕ ਬਾਾਰ ਮੇਰੇ ਉੱਤੇ ਕਰ ਰਹੇ ਹੋ ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ 40 ਸਾਲਾਂ ਤੋਂ ਕਰ ਰਿਹਾ ਤੁਸੀਂ ਕੀ ਕੀਤਾ ਅਸੀਂ ਕੀ ਕੀਤਾ ਤਾਂ ਦੇ ਮੈਂ ਅੱਜ ਬੋਲ ਰਿਹਾ ਹਾਂ ਅੱਜ ਸਾਡੇ ਅਮਨਪਾਲ ਸਿੰਘ ਜੀ ਲੁਧਿਆਣੇ ਤੋਂ ਖੜੇ ਹੈ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵੱਡੇ ਪਰਿਵਾਰ ਨੇ ਆਪਣਾ ਬਰਾੜ ਬੰਦਾ ਖੜਾ ਕਰ ਦਿੱਤਾ ਹੈਗਾ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫ੍ਰੋਸਪੋਰਟੋਵੀ ਸਾਡੀ ਪਾਰਟੀ ਦੇ ਵਿਰੋਧ ਵਿੱਚ ਖੜਾ ਕੀਤਾ ਜਾਵੇ ਫ੍ਰੀਟ ਕੋਰਟ ਦਾ ਮੈਂ ਤੁਹਾਨੂੰ ਦੱਸ ਸੁਖਿਆ ਜੇ ਤਾਂ ਮੈਨੂੰ ਹੁਣ ਤੁਸੀਂ ਖੋਤੇ ਤੇ ਚੜਨਾ ਤੁਹਾਡੀ ਮਰਜ਼ੀ ਹੈ ਪਰ ਮੈਂ ਆਪਣੇ ਪੰਥ ਦੇ ਕਾਇਦੇ ਤੋਂ ਇੱਕ ਮਿੰਟ ਇੱਕ ਸਟਿੰਕ ਦੇਗਨੂਟ ਤੇ ਆ ਨਹੀਂ ਹੈ ਤੁਹਾਨੂੰ ਚੰਗਾ ਲੱਗਦਾ ਹੈ ਮਾਰਾ ਲੱਗਦਾ ਹੈ ਇਹ ਤੁਸੀਂ ਦੇਖਣਾ ਪਰ ਪਰ ਬਾਗ ਬਾਗ ਦੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ ਉਹ ਅੱਜ ਕਾਂਗਰਸ ਭਾਜਪਾ ਬਦਲ ਆਮ ਆਦਮੀ ਪਾਰਟੀ ਦੀ ਮੁਕੰਮਲ ਤੇ ਵਿੱਚ ਵੜ ਗਏ ਐ ਔਰ ਸੰਤ ਮਹਾਰਾਜ ਮਹਾਰਾਜ ਦਰਤਾਰ ਸਿੰਘ ਦੇ ਪੋਤਾ ਚੜ੍ਹਤ ਸਿੰਘ ਫਰੀਦਕੋਟ ਦੇ ਵਿੱਚ ਸਾਡੀ ਪਾਰਟੀ ਦੇ ਕੈਂਡੀਡੇਟ ਤੇ ਵਿਰੋਧ ਉੱਥੇ ਕੈਂਪੇਨਿੰਗ ਕਰੇ ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਆਪਣਾ ਰਿਕਾਰਡ ਪੂਰਾ ਜ਼ੇਰ ਕੀਤਾ ਔਰ ਤੁਹਾਨੂੰ ਦੱਸਿਆ कि ਜੇ ਤੁਸੀਂ ਪੰਥ ਨੂੰ ਨਹੀਂ ਚਲਾਉਣਾ ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ ਜਿਵੇਂ ਸੰਤ ਫਤੇ ਸਿੰਘ ਨੇ ਨਹੀਂ ਚਲਾਇਆ ਜਿਵੇਂ ਬਾਦਲਾ ਨੇ ਨਹੀਂ ਚਲਾਇਆ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ ਫਿਰ ਤੁਹਾਡੀ ਮਰਜ਼ੀ ਹੈ ਅਸੀਂ ਸੰਤ ਜਰਨੈਲ ਸਿੰਘ ਭਿੰਡਾ ਵਾਲਿਆਂ ਦੇ ਨਾਲ 40 ਸਾਲ ਤੋਂ ਬਹੁਤ ਆਹੀ ਦਿਨਾਂ ਚੱਲ ਰਹੇ ਹਾਂ ਚੱਲਾਂਗੇ ਨੇ ਹੀ ਅਵੇ ਛੱਕੜਾ ਵੀ ਮੀ ਆਇ ਕੁਸ਼ਤ ਅਸੀਂ ਪ੍ਰਧਾਨ ਨਹੀਂ ਛੱਡਣਾ 1999 ਦੇ ਵਿੱਚ ਪੰਥ ਨੇ ਮੈਨੂੰ ਪੰਥ ਸੀ ਦੇ ਅੰਦੇ ਕੋ ਚੜਾਇਆ ਸੀਗਾ ਮੈਨੂੰ ਮੈਂਬਰ ਪਾਰਲੀਮੈਂਟ ਕਰਨ ਤਾਂ ਅਗਾਇਆ ਸੀ ਮਾਝੀ ਜੀ ਤੱਕ ਦੀ ਸੀ ਜਿੱਥੇ ਮੈਂ ਜਨਮ ਹੈ ਮੈਂ ਉਹਨਾਂ ਦੀ ਰਿਪਾਇਰ ਦੇਖਦਾ ਉਹਨਾਂ ਦਿਨਾਂ ਦੇ ਵਿੱਚ ਅਮੀਰ ਹੋਏ ਫਰੀਬ ਹੋਏ ਸਰ ਦੇ ਵਿੱਚ ਇੱਕ ਖੋਟਾ ਜਿਹਾ ਉਰਤਲੇ ਸੀਗੇ ਪੈਰੀਆਂ ਤੋਂ ਖੋਟੇ ਲਿਆਉਣ ਲਈ ਇਟਾਲੀ ਹੋਲਡਿੰਗ ਰਾਸ਼ਨ ਲਿਆਉਣ ਦੇ ਲਈ ਤੇ ਜੋ ਮੈਂ ਉਸ ਵੇਲੇ ਸਿੱਖਿਆ ਉਹ ਤੋਂ ਨੂੰ ਕਹਿੰਦਾ ਹੈਗੇ ਐ ਕਿ ਬਹੁਤ ਬੇਸਕੂਫ ਹੈ ਪਰ ਨਹੀਂ ਖੋਟੇ ਜਿੰਨਾ ਸਿਆਣਾ ਤੇ ਕਲੇਵਰ ਐਨੀਮਲ ਜਾਨਵਰ ਹੈ ਨਹੀਂ ਜਿਹੜੀ ਵੀ ਪਹਿਲੀ ਤੋਂ ਡੰਡੀ ਤੋਂ ਉਹਦਾ ਪੈਰ ਤਿਰਕ ਜੇ ਉਸ ਡੰਡੀ ਤੋਂ ਪੈਰ ਤੋਂ ਪੇਠਾ ਕੋ ਜੀ ਅੱਖਾਂ ਮਰਨ ਦੋ ਉਹ ਉਸ ਡੰਡੀ ਦੇ ਰਸਤੇ ਕਦੇ ਨਹੀਂ ਪੈਂਦਾ ਹੈ ਨਾ ਤੇ ਜੇ ਮੈਨੂੰ ਘੋੜੇ ਦੀ ਸਵਾਰੀ ਕਰਨੀ ਕਰੋਣੀ ਤਾਂ ਮੈਂ ਤਿਆਰ ਹਾਂ ਮੇਰੇ ਕੋਲੇ ਇੰਟੈਲੀਜੈਂਸ ਹੈਗੀ ਹੈ ਮੈਂ ਫੇਰ ਉੱਠ ਪਾਵਾਂਗਾ ਪਰ ਐਸਾ ਜੇ ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਮੈਂ ਨਹੀਂ ਟਿਕਣਾ ਹੈ ਕਰ ਮੇਰੇ ਕੋਲੇ ਬੜੀ ਛੋਟੀ ਜਿਹੀ ਚੱਕਰ ਸੰ ਜਰਨਲ ਸਿੱਖਣ ਵਾਲੀ ਦੀ ਸ਼ੋਟ ਹੈ ਤੇ 10:30 ਦਾ ਉੱਠਣਾ ਹੈ ਇੰਗਲਿਸ਼ ਸਿੱਖਉਣਾ ਹੋਵੇਗਾ ਸਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ